ਨੇ। ਅੱਜ ਇੱਥੋਂ ਇੱਕ ਬੇਨਤੀ ਅਸੀਂ ਤੁਹਾਨੂੰ ਸਾਰਿਆਂ ਨੂੰ ਕਰਦੇ ਹਾਂ, ਚਾਹੇ ਉਹ ਪੰਜਾਬ ਜਾਂ ਪੰਜਾਬ ਤੋਂ ਬਾਹਰ ਰਹਿਣ ਵਾਲੇ ਜਿੰਨੇ ਵੀ ਪਰਲ ਪੀੜਤ ਨੇ, ਉਹਨਾਂ ਨੂੰ ਇਹ ਅਪੀਲ ਆ ਕਿ ਇੱਕ ਤਾਂ ਇਹ ਜਿਹੜੀ ਸਾਡੀ ਵੀਡੀਓ ਕਲਿੱਪ ਆ, ਇਹਨੂੰ ਸ਼ੇਅਰ ਕਰ ਦਿਓ, ਹਰ ਉਸ ਪਰਿਵਾਰ ਤੱਕ ਪਹੁੰਚਦੀ ਕਰਿਓ ਜਿਸ ਪਰਿਵਾਰ ਦੇ ਪੈਸੇ ਪਰਲ ਕੰਪਨੀ 'ਚ ਜਮ੍ਹਾਂ। ਹੱਥ ਜੋੜ ਕੇ ਬੇਨਤੀ ਆ, ਜਿਹਨੇ ਆਪਦੇ ਖੂਨ ਪਸੀਨੇ ਦੀ ਕਮਾਈ ਪਰਲ ਕੰਪਨੀ 'ਚ ਆਪਦੇ ਸੁਨਹਿਰੀ ਭਵਿੱਖ ਲਈ ਜਮ੍ਹਾਂ ਕਰਾਈ ਸੀ, ਉਸ ਪੈਸੇ ਦੀ ਵਾਪਸੀ ਲਈ ਹਰ ਪਰਿਵਾਰ ਆਪਦਾ ਇੱਕ ਜੀ ਛੱਬੀ ਨਵੰਬਰ ਨੂੰ ਦਿੱਲੀ 'ਚ ਇੱਕ ਵੱਡਾ ਪਰਲ ਪੀੜਤਾਂ ਦਾ ਅੰਦੋਲਨ ਹੋ ਰਿਹਾ, ਉਹ 'ਚ ਜ਼ਰੂਰ ਸ਼ਾਮਲ ਕਰੇ। ਕਿਉਂਕਿ ਭਰਾਵੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਪਰਿਵਾਰ ਦੇ ਪੈਸੇ ਆਉਣ, ਤਾਂ ਤੁਸੀਂ ਆਪਦੇ ਪਰਿਵਾਰ ਦਾ ਇੱਕ ਜੀ ਇਸ ਅੰਦੋਲਨ 'ਚ ਜ਼ਰੂਰ ਭੇਜੋ। ਜੇ ਸਾਰੇ ਪਰਿਵਾਰ ਇੱਕ ਇੱਕ ਜੀ ਭੇਜਦੇ ਆ ਤਾਂ ਬਹੁਤ ਵੱਡੀ ਗਿਣਤੀ ਹੋ ਜੂਗੀ ਸਾਡੇ ਇਸ ਅੰਦੋਲਨ ਦੀ ਤੇ ਸਰਕਾਰ ਨੂੰ ਸਾਡੇ ਇਸ ਅੰਦੋਲਨ ਦੇ ਮੂਹਰੇ ਝੁਕਣਾ ਪਊਗਾ। ਮੈਂ ਫੇਰ ਬੇਨਤੀ ਕਰਦਾ, ਹਰ ਟੱਬਰ, ਹਰ ਪਰਿਵਾਰ ਜਿਹਦੇ ਪੈਸੇ ਪਰਲ ਦੇ ਵਿੱਚ ਜਮ੍ਹਾਂ ਨੇ, ਉਹ ਆਪਦਾ ਇੱਕ ਜੀ ਛੱਬੀ ਨਵੰਬਰ ਨੂੰ ਸਾਡੇ ਨਾਲ ਦਿੱਲੀ ਭੇਜੇ ਤੇ ਟ੍ਰੇਨਾਂ ਤੇ ਅਸੀਂ ਫ੍ਰੀ ਲੈ ਕੇ ਜਾਵਾਂਗੇ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇ ਇਸ ਵਾਰ ਉੱਥੇ ਇਕੱਠ ਕਰਨ 'ਚ ਕਾਮਯਾਬ ਹੋ ਗਏ ਤਾਂ ਵਧੀਆ ਨਤੀਜੇ ਮਿਲਣਗੇ। ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।